ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਦੇ ਪ੍ਰਧਾਨ ਸਰਦਾਰ ਕਿਰਨਜੀਤ ਸਿੰਘ ਗਹਿਰੀ ਜਿੰਦਾਬਾਦ!
ਅੱਜ ਸਾਡੇ ਆਗੂਆਂ ਦੀ ਮਹੀਨਾ ਭਰ ਮੀਟਿੰਗ ਜਿਹੜੀ ਕਰਦੇ ਹਾਂ ਅਸੀਂ, ਉਹ ਮੀਟਿੰਗ ਅਸੀਂ ਕੀਤੀ ਹੈ। 30 ਨਵੰਬਰ ਨੂੰ ਡੋਮਾ ਪਰਿਸੰਘ ਵੱਲੋਂ ਡਾਕਟਰ ਉਦਿਤ ਰਾਜ ਜੀ ਦੀ ਅਗਵਾਈ 'ਚ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਇੱਕ ਰੈਲੀ ਹੋਣ ਜਾ ਰਹੀ ਹੈ ਐਸਸੀ, ਐਸਟੀ, ਓਬੀਸੀ ਤੇ ਮਿਨੋਰਟੀ ਵਰਗ ਦੇ ਲੋਕਾਂ ਦੀ,
ਗਹਿਰੀ ਸਾਹਿਬ, ਸੰਘਰਸ਼ ਕਰੋ, ਹਮ ਤੁਹਾਰੇ ਸਾਥ ਹੈਂ। ਗਹਿਰੀ ਸਾਹਿਬ, ਤੁਹਾਡੀ ਨੇਕ ਕਮਾਈ। ਗਹਿਰੀ ਸਾਹਿਬ, ਸੰਘਰਸ਼ ਕਰੋ,
ਜਿਹਦੇ ਵਿੱਚ ਪੂਰਨ ਕੁਮਾਰ ਜੀ ਦਾ, ਏਡੀਜੀਪੀ ਸਾਹਿਬ ਦਾ ਮਸਲਾ ਜਿਹੜਾ ਉਹਨਾਂ ਦੀ ਮੌਤ ਹੋਈ ਹੈ, ਉਹਦੀ ਮੌਤ ਦੇ ਜ਼ਿੰਮੇਵਾਰ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਕਰਾਉਣਾ, ਜਸਟਿਸ BR Gavai ਜਿਨ੍ਹਾਂ ਦੇ ਉੱਪਰ ਜੁੱਤੀ ਸਿੱਟ ਕੇ ਸੰਵਿਧਾਨ ਦਾ, ਲੋਕਤੰਤਰ ਦਾ ਅਪਮਾਨ ਕੀਤਾ ਗਿਆ, ਉਹ ਉਹਨਾਂ ਬੰਦਿਆਂ ਦੇ ਖਿਲਾਫ ਕਾਰਵਾਈ ਕਰਾਉਣਾ ਤੇ ਨਾ ਪੂਰੇ 88% ਐਸਸੀ, ਬੀਸੀ, ਮਿਨੋਰਟੀ ਦੇ ਲੋਕਾਂ ਨੂੰ ਇਨਸਾਫ ਦਿਵਾਉਣ ਲਈ, ਜਿਹਦੇ ਵਿੱਚ ਐਡਵੋਕੇਟ ਰਾਜਵੀਰ ਸਿੰਘ ਮੱਟੂ, ਇਹਨਾਂ ਨੂੰ ਅਸੀਂ ਜ਼ਿਲ੍ਹਾ ਬਠਿੰਡਾ ਦਾ ਕਾਨੂੰਨੀ ਸਲਾਹਕਾਰ ਨਿਯੁਕਤ ਕੀਤਾ। ਮੇਰੇ ਨਾਲ ਜਸਵਿੰਦਰ ਸਿੰਘ ਔਲਖ ਖੜ੍ਹੇ ਹੈ, ਇਹਨਾਂ ਨੂੰ ਅਸੀਂ ਜ਼ਿਲ੍ਹਾ ਫਰੀਦਕੋਟ KKC ਕਾਂਗਰਸ ਤੇ ਨੈਸ਼ਨਲ ਦਲਿਤ ਮਹਾਪੰਚਾਇਤ ਦਾ ਜਨਰਲ ਸਕੱਤਰ ਨਿਯੁਕਤ ਕੀਤਾ। ਇਹਨਾਂ ਜ਼ਿੰਮੇਵਾਰੀਆਂ ਦੇਣ ਦਾ ਮਕਸਦ ਇਹ ਹੈ ਕਿ 30 ਨਵੰਬਰ ਦੀ ਜਿਹੜੀ ਰੈਲੀ ਹੈ, ਉਹਨੂੰ ਅਸੀਂ ਪੂਰਾ ਸਫਲ ਕਰ ਸਕੀਏ ਤੇ ਬਾਬਾ ਸਾਹਿਬ ਅੰਬੇਡਕਰ ਦਾ ਜਿਹੜਾ ਮਿਸ਼ਨ ਹੈ, ਉਸ ਮਿਸ਼ਨ ਨੂੰ ਹਰ ਘਰ ਤੱਕ ਲਿਜਾ ਸਕੀਏ ਤੇ ਬਾਬਾ ਸਾਹਿਬ ਦਾ ਸੁਪਨਾ ਜਿਹੜਾ ਉਹ ਪੂਰਾ ਕਰਨ ਦੇ ਵਿੱਚ ਸਾਰੀ ਟੀਮ ਸਾਡੀ ਸਹਾਈ ਹੋਊਗੀ। ਸੋ ਔਰ ਪੰਜਾਬ ਦੇ ਵਿੱਚ ਜਦੋਂ ਦੀ ਇਹ ਸਰਕਾਰ ਬਣੀ ਹੈ ਤਾਂ ਉਹ ਸਰਕਾਰ ਟੋਟਲੀ ਫੇਲ ਹੈ। ਪੰਜਾਬ ਦੀ ਸਰਕਾਰ ਪੰਜਾਬ ਦੇ ਲੋਕਾਂ ਨੂੰ ਹਸਪਤਾਲਾਂ ਦੇ ਨਾਂ ਤੇ, ਸਕੂਲਾਂ ਦੇ ਨਾਂ ਦੇ ਉੱਤੇ ਝੂਠ ਬੋਲ ਕੇ, ਫਰੇਬ ਬੋਲ ਕੇ ਪੰਜਾਬ ਦੇ ਲੋਕਾਂ ਨਾਲ ਠੱਗੀ ਕਰ ਰਹੀ ਹੈ। ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ ਤੇ ਜਨਰਲ ਸਕੱਤਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ, ਚੇਅਰਮੈਨ KKC ਵਿਭਾਗ ਕਾਂਗਰਸ ਪੰਜਾਬ ਪ੍ਰਦੇਸ਼। ਅੱਜ ਸਾਡੇ ਆਗੂਆਂ ਦੀ ਮਹੀਨਾ ਭਰ ਮੀਟਿੰਗ ਜਿਹੜੀ ਕਰਦੇ ਹਾਂ ਅਸੀਂ, ਉਹ ਮੀਟਿੰਗ ਅਸੀਂ ਕੀਤੀ ਹੈ। 30 ਨਵੰਬਰ ਨੂੰ ਡੋਮਾ ਪਰਿਸੰਘ ਵੱਲੋਂ ਡਾਕਟਰ ਉਦਿਤ ਰਾਜ ਜੀ ਦੀ ਅਗਵਾਈ 'ਚ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਇੱਕ ਰੈਲੀ ਹੋਣ ਜਾ ਰਹੀ ਹੈ ਐਸਸੀ, ਐਸਟੀ, ਓਬੀਸੀ ਤੇ ਮਿਨੋਰਟੀ ਵਰਗ ਦੇ ਲੋਕਾਂ ਦੀ, ਜਿਹਦੇ ਵਿੱਚ ਪੂਰਨ ਕੁਮਾਰ ਜੀ ਦਾ, ਏਡੀਜੀਪੀ ਸਾਹਿਬ ਦਾ ਮਸਲਾ ਜਿਹੜਾ ਉਹਨਾਂ ਦੀ ਮੌਤ ਹੋਈ ਹੈ, ਉਹਦੀ ਮੌਤ ਦੇ ਜ਼ਿੰਮੇਵਾਰ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਕਰਾਉਣਾ, ਜਸਟਿਸ BR Gavai ਜਿਨ੍ਹਾਂ ਦੇ ਉੱਪਰ ਜੁੱਤੀ ਸਿੱਟ ਕੇ ਸੰਵਿਧਾਨ ਦਾ, ਲੋਕਤੰਤਰ ਦਾ ਅਪਮਾਨ ਕੀਤਾ ਗਿਆ, ਉਹ ਉਹਨਾਂ ਬੰਦਿਆਂ ਦੇ ਖਿਲਾਫ ਕਾਰਵਾਈ ਕਰਾਉਣਾ ਤੇ ਨਾ ਪੂਰੇ 88% SC BC minority ਦੇ ਲੋਕਾਂ ਨੂੰ ਇਨਸਾਫ ਦਿਵਾਉਣ ਲਈ ਡਾਕਟਰ ਉਦਿਤ ਰਾਜ ਜੀ ਵੱਲੋਂ ਬੜਾ ਯਤਨ ਕੀਤਾ ਜਾ ਰਿਹਾ ਤੇ ਰਾਮਲੀਲਾ ਮੈਦਾਨ 'ਚ 30 ਨਵੰਬਰ ਨੂੰ ਇਕੱਠੇ ਹੋਣਾ ਹੈ। ਉਹਦੇ ਸੰਬੰਧ 'ਚ ਅੱਜ ਦੀ ਇਹ ਮੀਟਿੰਗ ਸੀ ਤੇ ਅੱਜ ਇਸ ਮੀਟਿੰਗ ਦੇ ਵਿੱਚ ਅਸੀਂ KKC Congress ਦੇ ਵਿੱਚ ਤੇ ਨੈਸ਼ਨਲ ਦਲਿਤ ਮਹਾਪੰਚਾਇਤ ਦੇ ਵਿੱਚ ਕੁਝ ਨਿਯੁਕਤੀਆਂ ਵੀ ਕੀਤੀਆਂ, ਜਿਹਦੇ ਵਿੱਚ ਐਡਵੋਕੇਟ ਰਾਜਵੀਰ ਸਿੰਘ ਮੱਟੂ, ਇਹਨਾਂ ਨੂੰ ਅਸੀਂ ਜ਼ਿਲ੍ਹਾ ਬਠਿੰਡਾ ਦਾ ਕਾਨੂੰਨੀ ਸਲਾਹਕਾਰ ਨਿਯੁਕਤ ਕੀਤਾ। ਮੇਰੇ ਨਾਲ ਜਸਵਿੰਦਰ ਸਿੰਘ ਔਲਖ ਖੜ੍ਹੇ ਹੈ, ਇਹਨਾਂ ਨੂੰ ਅਸੀਂ ਜ਼ਿਲ੍ਹਾ ਫਰੀਦਕੋਟ KKC Congress ਤੇ ਨੈਸ਼ਨਲ ਦਲਿਤ ਮਹਾਪੰਚਾਇਤ ਦਾ ਜਨਰਲ ਸਕੱਤਰ ਨਿਯੁਕਤ ਕੀਤਾ। ਇਹਨਾਂ ਦੇ ਨਾਲ ਕਾਲਾ ਸਿੰਘ ਜੀ ਖੜ੍ਹੇ, ਇਹਨਾਂ ਨੂੰ ਬਲਾਕ ਫਰੀਦਕੋਟ ਦਾ ਜਨਰਲ ਸੈਕਟਰੀ ਅਸੀਂ ਨਿਯੁਕਤ ਕੀਤਾ। ਮੇਰੇ ਨਾਲ ਅਮਰਜੀਤ ਸਿੰਘ ਜੀ ਖੜ੍ਹੇ ਆ, ਇਹਨਾਂ ਨੂੰ ਬਠਿੰਡਾ ਸ਼ਹਿਰੀ ਯੂਨਿਟ ਦਾ ਅਸੀਂ ਜਨਰਲ ਸੈਕਟਰੀ ਨਿਯੁਕਤ ਕੀਤਾ। ਮੇਰੇ ਨਾਲ ਰਾਮਜੀਤ ਸਿੰਘ ਖੜ੍ਹੇ ਆ, ਇਹਨਾਂ ਨੂੰ ਹਲਕਾ ਤਲਵੰਡੀ ਸਾਬੋ ਦਾ KKC ਵਿਭਾਗ ਤੇ ਨੈਸ਼ਨਲ ਦਲਿਤ ਮਹਾਪੰਚਾਇਤ ਦਾ ਪ੍ਰਧਾਨ ਨਿਯੁਕਤ ਕੀਤਾ। ਮੇਰੇ ਨਾਲ ਕੁਲਵਿੰਦਰ ਸਿੰਘ ਪੱਕਾ ਖੜ੍ਹੇ ਹੈ, ਇਹ ਕੁਲਵਿੰਦਰ ਸਿੰਘ ਨੂੰ ਜਨਰਲ ਸੈਕਟਰੀ ਹਲਕਾ ਤਲਵੰਡੀ ਸਾਬੋ ਅਸੀਂ ਨਿਯੁਕਤ ਕੀਤਾ। ਕਈ ਹੋਰ ਸਾਥੀ ਜਿਹੜੇ ਹੈਗੇ ਆ ਜਿਨ੍ਹਾਂ ਨੂੰ ਅਸੀਂ ਨਵੀਆਂ ਜ਼ਿੰਮੇਵਾਰੀਆਂ ਦਿੱਤੀਆਂ। ਤਾਂ ਇਹਨਾਂ ਜ਼ਿੰਮੇਵਾਰੀਆਂ ਦੇਣ ਦਾ ਮਕਸਦ ਇਹ ਹੈ ਕਿ 30 ਨਵੰਬਰ ਦੀ ਜਿਹੜੀ ਰੈਲੀ ਹੈ ਉਹਨੂੰ ਅਸੀਂ ਪੂਰਾ ਸਫਲ ਕਰ ਸਕੀਏ ਤੇ ਬਾਬਾ ਸਾਹਿਬ ਅੰਬੇਡਕਰ ਦਾ ਜਿਹੜਾ ਮਿਸ਼ਨ ਹੈ ਉਸ ਮਿਸ਼ਨ ਨੂੰ ਹਰ ਘਰ ਤੱਕ ਲਿਜਾ ਸਕੀਏ ਤੇ ਬਾਬਾ ਸਾਹਿਬ ਦਾ ਸੁਪਨਾ ਜਿਹੜਾ ਉਹ ਪੂਰਾ ਕਰਨ ਦੇ ਵਿੱਚ ਸਾਰੀ ਟੀਮ ਸਾਡੀ ਸਹਾਈ ਹੋਊਗੀ। ਸੋ 16 ਤਰੀਕ ਨੂੰ ਫਿਰ ਮੀਟਿੰਗ ਅਸੀਂ ਕਰਨੀ ਹੈ, ਜਿਹਦੇ ਵਿੱਚ ਸਾਰਾ ਅਸੈਸਮੈਂਟ ਕਰਾਂਗੇ। ਔਰ ਪੰਜਾਬ ਦੇ ਵਿੱਚ ਜਦੋਂ ਦੀ ਇਹ ਸਰਕਾਰ ਬਣੀ ਹੈ ਤਾਂ ਉਹ ਸਰਕਾਰ ਟੋਟਲੀ ਫੇਲ ਹੈ। ਪੰਜਾਬ ਦੀ ਸਰਕਾਰ ਪੰਜਾਬ ਦੇ ਲੋਕਾਂ ਨੂੰ ਹਸਪਤਾਲਾਂ ਦੇ ਨਾਂ 'ਤੇ, ਸਕੂਲਾਂ ਦੇ ਨਾਂ ਦੇ ਉੱਤੇ ਝੂਠ ਬੋਲ ਕੇ, ਫਰੇਬ ਬੋਲ ਕੇ ਪੰਜਾਬ ਦੇ ਲੋਕਾਂ ਨਾਲ ਠੱਗੀ ਕਰ ਰਹੀ ਹੈ। ਪੰਜਾਬ ਦੇ 40% ਦਲਿਤ ਭਾਈਚਾਰੇ ਦੇ ਉੱਪਰ ਦਿਨੋਂ ਦਿਨ ਬੇਇਨਸਾਫੀ, ਜ਼ੁਲਮ, ਜ਼ਬਰ ਜਿਹੜਾ ਇਹ ਵਧਦਾ ਜਾ ਰਿਹਾ, ਇਸ ਨੂੰ ਠੱਲ੍ਹ ਪਾਉਣਾ ਸਾਡੀ ਜ਼ਿੰਮੇਵਾਰੀ ਹੈ। ਸੋ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਬਚਾਉਣ ਲਈ ਆਓ ਨੈਸ਼ਨਲ ਦਲਿਤ ਮਹਾਪੰਚਾਇਤ, ਡੋਮਾ ਪਰਿਸੰਘ ਤੇ KKC Congress ਨੂੰ ਜਿਹੜਾ ਵਿਭਾਗ ਹੈ ਇਹਨੂੰ ਮਜ਼ਬੂਤ ਕਰੀਏ, ਤਾਂ ਜੋ ਆਉਣ ਵਾਲੀ 2027 ਦੇ ਵਿੱਚ ਆਪਾਂ SCBC ਭਾਈਚਾਰੇ ਦੇ ਲੋਕਾਂ ਦੇ ਹੱਕਾਂ ਦੇ ਹਿੱਤਾਂ ਦੀ ਲੜਾਈ ਲੜਨ ਵਾਲੇ ਲੋਕਾਂ ਨੂੰ ਅੱਗੇ ਲਿਆਈਏ ਤੇ ਇਨਸਾਫ ਪਸੰਦ ਸਰਕਾਰ ਇੱਥੇ ਲਿਆ ਕੇ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਦਾ ਕੰਮ ਕਰੀਏ, ਦੇਸ਼ ਦੇ ਲੋਕਤੰਤਰ ਨੂੰ ਬਚਾਉਣ ਦਾ ਕੰਮ ਕਰੀਏ।